ਚੰਡੀਗੜ੍ਹ ਰੋਡ ਨੂੰ ਜਿਹੜੀ ਆਪਣੀ ਪਰਸਨਲ ਜਗੀਰ Fortis Hospital ਵੱਲੋਂ ਬਣਾਇਆ ਗਿਆ। ਮੇਰੇ ਸੱਜੇ ਹੱਥ ਤੁਸੀਂ ਦੇਖ ਸਕਦੇ ਹੋ ਫੋਰਟਿਸ ਹਸਪਤਾਲ ਹੈ ਔਰ ਗੱਡੀਆਂ ਦੀ ਕਤਾਰ ਤੁਸੀਂ ਦੇਖੋ ਕਿ ਕਿੱਡੀ ਲੰਬੀ ਗੱਡੀਆਂ ਦੀ ਕਤਾਰ ਜਿਹੜੀ ਹੈ ਸੜਕ ਤੇ ਹੀ ਜ- ਅ, ਇਹਨਾਂ ਵੱਲੋਂ ਲਾਈ ਗਈ ਆ।
ਭਾਈ ਵੀਡੀਓ ਭਾਈ ਵੀਡੀਓ
ਅੰਦਰ ਸਾਰੀ ਪਾਰਕਿੰਗ ਤੁਹਾਡੀ ਖਾਲੀ ਪਈ ਹੈ, ਬਾਹਰ ਤੁਸੀਂ ਮੇਨ ਰੋਡ ਤੇ ਗੱਡੀਆਂ ਲਵਾਈਆਂ ਹੋਈਆਂ, ਕਾਨੂੰਨੀ ਤੌਰ ਤੇ ਸਹੀ ਸਮਝਦੇ ਹੋ? ਵੀਰੇ, ਪਾਰਕਿੰਗ ਸਾਰੀ ਖਾਲੀ ਪਈ ਹੈ, ਬਾਹਰ ਸੜਕ ਤੇ ਗੱਡੀਆਂ ਕਿਹਦੀ ਪਰਮਿਸ਼ਨ ਨਾਲ ਖੜਾਤੀਆਂ? ਥੋੜੇ ਦਿਨ ਪਹਿਲਾਂ ਅਸੀਂ ਇੱਕ ਨਿਊਜ਼ ਕਵਰੇਜ ਕੀਤੀ ਸੀਗੀ ਜਿਹੜੀ ਇਲੀਗਲ ਪਾਰਕਿੰਗ ਤੁਹਾਡੇ ਹਸਪੀਟਲ ਦੇ ਬਾਹਰ ਹੁੰਦੀ ਹੈ, ਤੇ ਉਸ ਦਿਨ ਤੁਹਾਡੇ ਸਟਾਫ ਵੱਲੋਂ ਕਿਹਾ ਗਿਆ ਸੀਗਾ ਕਿ ਇਹ ਜਿਹੜਾ ਇਨ ਫਿਊਚਰ ਰਿਪੀਟ ਨਹੀਂ ਹੋਏਗਾ, ਲੇਕਿਨ ਅੱਜ ਵੀ ਜਿਹੜੀਆਂ ਤਕਰੀਬਨ ਪੰਦਰਾਂ ਤੋਂ ਵੀਹ ਗੱਡੀਆਂ ਬਾਹਰ ਚੰਡੀਗੜ੍ਹ ਰੋਡ ਤੇ ਖੜੀਆਂ ਨੇ ਔਰ ਅੰਦਰ ਤੁਹਾਡੀ ਅਫੀਸ਼ੀਅਲ ਪਾਰਕਿੰਗ ਸਾਰੀ ਵੇਕੈਂਟ ਪਈ ਹੈ।
ब्रदर, कोई बात नहीं, it's okay. Brother, कोई बात नहीं, it's okay. Brother, कोई बात नहीं, it's okay.
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਕੁਮਾਰ। ਇਲੀਗਲ ਪੋਜੈਸ਼ਨ ਹੈ ਜਿਹੜਾ ਚੰਡੀਗੜ੍ਹ ਰੋਡ ਤੇ, ਉਹਦਾ ਸਿਲਸਿਲਾ ਜਿਹੜਾ ਆ ਉਹ ਕਦੀ ਨਹੀਂ ਰੁਕਦਾ। ਥੋੜੇ ਦਿਨ ਪਹਿਲਾਂ ਆਪਾਂ ਫੋਰਟਿਸ ਦੀ ਖਬਰ ਕੀਤੀ ਸੀਗੀ। ਮੇਰੇ ਸੱਜੇ ਹੱਥ ਤੁਸੀਂ ਦੇਖ ਸਕਦੇ ਹੋ ਫੋਰਟਿਸ ਹਸਪਤਾਲ ਹੈ ਔਰ ਗੱਡੀਆਂ ਦੀ ਕਤਾਰ ਤੁਸੀਂ ਦੇਖੋ ਕਿ ਕਿੱਡੀ ਲੰਬੀ ਗੱਡੀਆਂ ਦੀ ਕਤਾਰ ਜਿਹੜੀ ਹੈ ਸੜਕ ਤੇ ਹੀ ਜ- ਅ, ਇਹਨਾਂ ਵੱਲੋਂ ਲਾਈ ਗਈ ਆ। ਆਫੀਸ਼ੀਅਲ ਪਾਰਕਿੰਗ ਇਹਨਾਂ ਦੀ ਅੰਦਰ ਵੀ ਹੈਗੀ ਹੈ, ਲੇਕਿਨ ਚੰਡੀਗੜ੍ਹ ਰੋਡ ਨੂੰ ਜਿਹੜੀ ਆਪਣੀ ਪਰਸਨਲ ਜਗੀਰ Fortis Hospital ਵੱਲੋਂ ਬਣਾਇਆ ਗਿਆ ਔਰ ਕੁਝ ਦਿਨ ਪਹਿਲਾਂ ਵੀ ਸਾਡੀ ਵੱਲੋਂ ਇੱਕ ਖਬਰ ਇਸ ਮੁੱਦੇ ਤੇ ਪਬਲਿਸ਼ ਕੀਤੀ ਗਈ ਸੀਗੀ ਔਰ ਉਸ ਦਿਨ ਇਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਦੁਬਾਰਾ ਜਿਹੜਾ ਆ ਉਹ ਇਸ ਕੰਮ ਨਹੀਂ ਹੋਏਗਾ। ਲੇਕਿਨ ਅੱਗੇ ਤੁਸੀਂ ਦੇਖ ਸਕਦੇ ਹੋ, ਥੋੜਾ ਜ਼ੂਮ ਕਰਕੇ ਤੁਹਾਨੂੰ ਦਿਖਾਵਾਂਗੇ ਕਿ ਰਿਟਸ ਗੱਡੀ ਜਿਹੜੀ ਆ ਉਹ ਬਿਲਕੁਲ ਹੀ ਗਲਤ ਤਰੀਕੇ ਨਾਲ ਜਿਹੜੀ ਸੜਕ ਤੇ ਪਾਰਕ ਕੀਤੀ ਗਈ ਹੈ। ਗੱਲਬਾਤ ਫੋਰਟਿਸ ਦੇ ਮੁਲਾਜ਼ਮਾਂ ਦੇ ਨਾਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈ ਇਨਲੀਗਲ ਪਾਰਕਿੰਗ ਇਹਨਾਂ ਵੱਲੋਂ ਕੀਤੀ ਜਾਂਦੀ ਹੈ, ਬੈਰੀਗੇਡ ਜਿਹੜੇ ਨੇ ਬਾਹਰ ਲਾਏ ਜਾਂਦੇ ਨੇ। ਇਸ ਬਾਰੇ ਵੀ ਅਸੀਂ ਕਈ ਵਾਰ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਦੇ ਸਿਰ ਤੇ ਕੋਈ ਜੂੰ ਤੱਕ ਨਹੀਂ ਰੇਂਗਦੀ। ਇੱਥੋਂ ਦੇ ਸਿਕਿਉਰਿਟੀ ਵਾਲੇ ਮੌਜੂਦ ਨੇ। ਭਾਜੀ, ਤੁਹਾਡਾ ਪਾਰਕਿੰਗ ਦਾ ਕੌਣ ਮੈਨੇਜ ਕਰਦਾ ਹੈ ਸਾਰਾ? ਹਾਂਜੀ, ਕੀ ਨਾਮ ਹੈ ਜੀ ਉਹਨਾਂ ਦਾ?
ਭਾਈ ਵੀਡੀਓ।
ਨਹੀਂ, ਜਿਹੜੇ ਪਾਰਕਿੰਗ ਦਾ ਮੈਨੇਜ ਕਰਦੇ ਨੇ, ਨਾਮ ਕੀ ਹੈ ਉਹਨਾਂ ਦਾ?
ਨਾਮ ਨਹੀਂ ਸਰ ਉਹਨਾਂ ਦਾ ਪਤਾ, ਅੰਦਰ ਪਤਾ ਕਰ ਲਓ ਤੁਸੀਂ।
ਅੱਛਾ, ਤੇ ਅ, ਅੰਦਰ ਸਾਰੀ ਪਾਰਕਿੰਗ ਤੁਹਾਡੀ ਖਾਲੀ ਪਈ ਹੈ, ਬਾਹਰ ਤੁਸੀਂ ਮੇਨ ਰੋਡ ਤੇ ਗੱਡੀਆਂ ਲਵਾਈਆਂ ਹੋਈਆਂ, ਕਾਨੂੰਨੀ ਤੌਰ ਤੇ ਸਹੀ ਸਮਝਦੇ ਹੋ?
ਯਾਰ, ਇਹਦੇ ਬਾਰੇ ਆਪਾਂ
ਸੋ ਸਿਕਿਉਰਿਟੀ ਗਾਰਡ ਵੱਲੋਂ ਤੇ ਕੋਈ ਜਿਹੜਾ ਜਵਾਬ ਨਹੀਂ ਦਿੱਤਾ ਗਿਆ, ਲੇਕਿਨ ਮੈਂ ਤੁਹਾਨੂੰ ਦਿਖਾ ਦਾਂ ਕਿ ਪਾਰਕਿੰਗ ਅੰਦਰ ਸਾਰੀ ਖਾਲੀ ਪਈ ਹੈ। ਇਹ ਅਫੀਸ਼ੀਅਲ ਪਾਰਕਿੰਗ ਹੈ Fortis Hospital ਦੀ, ਲੇਕਿਨ ਇਸ ਦੇ ਬਾਵਜੂਦ ਵੀ, ਪਾਰਕਿੰਗ ਖਾਲੀ ਹੋਣ ਦੇ ਬਾਵਜੂਦ ਵੀ ਜਿਹੜੀ ਹੈ ਉਹ ਗੱਡੀਆਂ ਬਾਹਰ ਲਗਾਈਆਂ ਗਈਆਂ, ਇਲੀਗਲ ਤਰੀਕੇ ਨਾਲ ਲਗਾਈਆਂ ਗਈਆਂ। ਇਹਦੇ ਪਿੱਛੇ ਕਿਸ ਦੀ ਸ਼ੈ ਹੈ, ਇਹ ਤਾਂ ਇੱਕ ਬਹੁਤ ਵੱਡਾ ਸਵਾਲ ਉੱਠਦਾ ਹੈ। ਗੱਲਬਾਤ ਇਹਨਾਂ ਦੇ ਮੈਨੇਜਮੈਂਟ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪੂਰਾ ਪਾਰਕਿੰਗ ਨੂੰ ਕਿਹਦੇ ਵੱਲੋਂ ਜਿਹੜਾ ਮੈਨੇਜ ਕੀਤਾ ਜਾਂਦਾ ਹੈ। ਉੱਤਮ ਜੀ, ਸਾਰੀ ਪਾਰਕਿੰਗ ਖਾਲੀ ਪਈ ਹੈ ਜਿਹੜੀ ਤੁਹਾਡੀ ਅਫੀਸ਼ੀਅਲ ਹੈ, ਬਾਹਰ ਸ- ਸੜਕ ਤੇ ਗੱਡੀਆਂ ਖੜੀਆਂ। ਪਹਿਲਾਂ ਵੀ ਥੋੜ੍ਹੇ ਦਿਨ ਪਹਿਲਾਂ ਸਾਡੀ ਮੀਡੀਆ ਟੀਮ ਇਸ ਟੌਪਿਕ ਤੇ ਕਵਰੇਜ ਕਰਕੇ ਗਈ ਸੀ। ਉਸ ਦਿਨ ਕਿਹਾ ਗਿਆ ਸੀਗਾ ਕਿ ਜਿਹੜੀ ਬਾਹਰ ਪਾਰਕਿੰਗ ਆ ਦੁਬਾਰਾ ਆਪਾਂ ਨਹੀਂ ਕਰਵਾਵਾਂਗੇ।
ਸਿਲਸਿਲਾ ਜਾਰੀ ਦਾ ਜਾਰੀ ਹੈ, ਕੀ ਕਹਿਣਾ ਚਾਹੋਗੇ?
तो बंदे मान नहीं रहे हैं, वो ला रहे हैं सर, अब क्या कर सकते हैं इसमें हम।
ਤੇ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਗੱਡੀਆਂ ਰਿਕਵਰੀ ਵੈਨ ਆਉਂਦੀ ਹੈ, ਸਾਰਾ ਪ੍ਰਸ਼ਾਸਨ ਕੋਲ ਸਾਰਾ ਇੰਤਜ਼ਾਮ ਹੈਗਾ।
वो तो अंदर आप ये बात आप अंदर
ਅਗਰ ਤੁਹਾਡੇ ਨਹੀਂ ਸੁਣਦੇ, ਅਸੀਂ ਬੁਲਾ ਲੈਂਦੇ ਹਾਂ, ਬਾਹਰ ਟ੍ਰੈਫਿਕ ਮੁਲਾਜ਼ਮ ਖੜੇ, ਰਿਕਵਰੀ ਵਾਲੀਆਂ ਗੱਡੀਆਂ ਮੈਂ ਬੁਲਾਉਂਦਾ।
नहीं सुन रहे हैं बंदे, क्योंकि सोमवार है ना।
ਤੁਸੀਂ ਕੋਈ ਪ੍ਰਸ਼ਾਸਨ ਨੂੰ ਲਿਖਤ 'ਚ ਰਿਕੁਐਸਟ ਪਾਈ ਹੈ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ?
वो तो आपको अंदर ही बताएंगे सर।
ਕੌਣ ਬਤਾਏਗਾ ਮੈਨੂੰ, ਬੰਦਾ ਦੱਸ ਦਿਓ। ਅਨੂਪ ਜੀ, ਗੁੱਡ ਈਵਨਿੰਗ।
इवनिंग जी।
ਅਨੂਪ ਜੀ, ਅਨੂਪ ਬੈਂਸ ਹੀ ਗੱਲ ਕਰ ਰਿਹਾ Prime Savera News ਤੋਂ।
हाँ जी, बोलिए जी। हाँ हाँ।
ਥੋੜੇ ਦਿਨ ਪਹਿਲਾਂ ਅਸੀਂ ਇੱਕ ਨਿਊਜ਼ ਕਵਰੇਜ ਕੀਤੀ ਸੀਗੀ ਜਿਹੜੀ ਇਲੀਗਲ ਪਾਰਕਿੰਗ ਤੁਹਾਡੇ ਹਸਪੀਟਲ ਦੇ ਬਾਹਰ ਹੁੰਦੀ ਹੈ, ਤੇ ਉਸ ਦਿਨ ਤੁਹਾਡੇ ਸਟਾਫ ਵੱਲੋਂ ਕਿਹਾ ਗਿਆ ਸੀਗਾ ਕਿ ਇਹ ਜਿਹੜਾ ਇਨ ਫਿਊਚਰ ਰਿਪੀਟ ਨਹੀਂ ਹੋਏਗਾ, ਲੇਕਿਨ ਅੱਜ ਵੀ ਜਿਹੜੀਆਂ ਤਕਰੀਬਨ ਪੰਦਰਾਂ ਤੋਂ ਵੀਹ ਗੱਡੀਆਂ ਬਾਹਰ ਚੰਡੀਗੜ੍ਹ ਰੋਡ ਤੇ ਖੜੀਆਂ ਨੇ ਔਰ ਅੰਦਰ ਤੁਹਾਡੀ ਅਫੀਸ਼ੀਅਲ ਪਾਰਕਿੰਗ ਸਾਰੀ ਵੇਕੈਂਟ ਪਈ ਹੈ।
तो इनको हम नहीं बोलते ना, ये अपनी मर्जी से लोग यहाँ पे पार्क करते हैं। इनफैक्ट हम तो बोलते हैं कि यहाँ मत लगाओ।
ਤੇ ਫਿਰ ਸਰ ਤੁਸੀਂ ਨਹੀਂ ਤੁਸੀਂ ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਜਿਹੜੀਆਂ ਇਲੀਗਲ ਪਾਰਕਿੰਗ ਬਾਹਰ ਹੋ ਰਹੀ ਹੈ, ਉਹ ਗੱਡੀਆਂ ਰਿਕਵਰੀ ਵੈਨ ਬੁਲਾਓ, ਚੁਕਵਾਓ ਇਹਨਾਂ ਨੂੰ।
हाँ, हमने एक्चुअली देखो, सुनो सुनो, एक मिनट एक मिनट, अरे आप आ, आ, मुझे बोलने दो दो भाई साहब, बोलने दो।
ਦੋ ਗੱਡੀਆਂ ਚੱਕੀਆਂ ਜਾਣਗੀਆਂ, ਤੀਸਰਾ ਬੰਦਾ ਆਪਣੇ ਆਪ ਹੀ ਸੈੱਟ ਹੋ ਜਾਏਗਾ ਸਰ।
हमने दो तीन बार यहाँ पे सामने जो पुलिस वाले खड़े होते हैं ना, उनको बोल दिया कि सर यहाँ पे पार्किंग हो रही है।
ਹਾਂਜੀ, ਪਲੀਜ਼ ਸਰ, ਮੈਨੂੰ ਲੈਟਰ ਦੀ ਮੈਨੂੰ ਲੈਟਰ ਦੀ ਕਾਪੀ ਦੇ ਸਕਦੇ ਹੋ ਜਿਹੜੀ ਲੈਟਰ ਤੁਸੀਂ ਲਿਖੀ ਸੀਗੀ ਪ੍ਰਸ਼ਾਸਨ?
तो हम हम यार ये हाईवे की लेटर हम नहीं दे सकते ना, हमने वर्बली बोला है।
ਨਹੀਂ ਨਹੀਂ, ਤੁਹਾਡੇ ਤੁਹਾਡੇ ਗੇਟ ਦੇ ਫਰੰਟ ਤੇ ਖੜੀਆਂ ਹੋ ਰਹੀਆਂ ਨੇ ਤੇ ਵਰਬਲ ਇੰਟੀਮੇਸ਼ਨ ਨੂੰ ਤੇ ਸਰ ਦੇਖੋ, ਆਫੀਸ਼ੀਅਲ ਜਿਹੜੀ ਕੋਈ ਵੀ ਇੰਟੀਮੇਸ਼ਨ ਹੁੰਦੀ ਹੈ ਨਾ, ਹਮੇਸ਼ਾ ਰਿਟਨ ਹੁੰਦੀ ਹੈ, ਵਰਬਲ ਇੰਟੀਮੇਸ਼ਨ ਨੂੰ ਕੋਈ ਨਹੀਂ ਵੈਲਿਡ ਮੰਨਦਾ।
गेट पे फ्रंट पे तो हम आ, ब्रदर कोई बात नहीं, it's okay. आप सामने पुलिस वाले हैं, आप इनकी कंप्लेंट करो, उठवा दो। हमने वहाँ पे पार्क नहीं करवाई।
ਨਹੀਂ, it's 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 okay ਨਹੀਂ ਹੈਗਾ ਨਾ ਸਰ। ਦੇਖੋ, ਚੰਡੀਗੜ੍ਹ ਰੋਡ ਗਵਰਨਮੈਂਟ ਦੀ ਪ੍ਰਾਪਰਟੀ ਹੈ, ਫੋਰਟਿਸ ਦੀ ਪ੍ਰਾਈਵੇਟ ਪ੍ਰਾਪਰਟੀ ਤਾਂ ਹੈ ਨਹੀਂ।
बिल्कुल, तो हमने नहीं आ, तो हमने कौन सी पार्क लगवाई आप?
ਹਾਂ, ਤੇ ਉੱਥੇ ਹੁਣ ਤੁਹਾਡੀ ਪ੍ਰਾਈਵੇਟ ਪਾਰਕਿੰਗ ਅੰਦਰ ਖਾਲੀ ਪਈ ਹੈ ਔਰ ਬਾਹਰ ਗੱਡੀਆਂ ਖੜੀਆਂ।
तो हम नहीं बोल रहे ना इनको पार्क करने के लिए, उल्टा यहाँ पे जाम लगता है। हमने तो बहुत बार लोगों को पुश कर लिया कि यहाँ पे मत लगाइए।
ਔਰ ਦੂਸਰੀ ਚੀਜ਼, ਤੁਹਾਡੇ ਇੱਥੇ ਪਾਰਕਿੰਗ ਦੇ ਜਿਹੜੇ ਅੰਦਰ ਅਫੀਸ਼ੀਅਲ ਪਾਰਕਿੰਗ ਹੈ, ਇਹਦੇ ਚਾਰਜਿਸ ਸਿਕਸਟੀ ਰੁਪੀਸ ਸਿਕਸ ਆਵਰਸ ਦੇ ਲਈ ਨੇ।
अगर आपको लग रहा है आप, एक मिनट, वो सिर्फ अंदर का है, बाहर का कोई चार्जेस नहीं है।
ਹਾਂ, ਅੰਦਰ ਦਾ ਆ ਤੇ ਉਹ ਨਹੀਂ, ਬਾਹਰ ਦਾ ਤੇ ਠੀਕ ਹੈ।
हमने किसी की पार्किंग कराई है।
ਨਹੀਂ, ਉਹ ਮੈਂ ਬਾਹਰ ਦਾ ਨਹੀਂ ਕਹਿ ਰਿਹਾ ਸਰ, ਮੈਂ ਅਫੀਸ਼ੀਅਲ ਪਾਰਕਿੰਗ ਦਾ ਕਹਿ ਰਿਹਾ। ਤੇ ਉਹਦੇ 'ਚ ਛੇ ਘੰਟੇ ਬਾਅਦ ਸਿਕਸਟੀ ਰੁਪੀਸ ਦੁਬਾਰਾ ਸ਼ੁਰੂ ਹੋ ਜਾਂਦੇ ਆ।
हाँ हाँ,
ਮਤਲਬ
ये मैं अभी आपको ये ये सब डेटा मैं आपको ऐसे शेयर नहीं कर पाऊंगा, आप कल आके लेते हैं।
ਰੀਜ਼ਨ ਸਰ, ਰੀਜ਼ਨ ਸਰ, ਤੁਸੀਂ ਰਿਕਾਰਡਡ ਤੁਸੀਂ ਰਿਕਾਰਡਡ ਤੁਸੀਂ recorded line ਤੇ ਹੋ ਸਰ, ਤੁਸੀਂ ਰਿਕਾਰਡਡ ਲਾਈਨ ਤੇ ਹੋ, ਮੈਂ ਤੁਹਾਡਾ ਵਰਜ਼ਨ ਹੀ ਲੈ ਰਿਹਾ, ਐਜ਼ it is ਚੱਲੇਗਾ।
बस ऐसे ही यार, I am not bound to give you any play. हाँ हाँ हाँ, मैं समझ गया, वो तो मैंने आपको पहले ही देख लिया था।
ਹਾਂ, ਤੇ ਮੈਨੂੰ ਡੈਟ ਮੈਨੂੰ ਜਿਹੜੀ ਇਨਪੁਟ ਮੈਨੂੰ ਜਿਹੜੀ ਇਨਪੁਟ ਹੈ ਉਹ ਚਾਹੀਦੀ ਹੋਏਗੀ, ਜਿਹੜਾ ਸਿਕਸ ਆਵਰਸ ਦੀ ਪਾਰਕਿੰਗ ਹੈ,
किस लिए चाहिए, किस लिए चाहिए आपको, क्यों चाहिए?
ਕਿਉਂਕਿ ਸਰ ਇਲੀਗਲ ਪਾਰਕਿੰਗ ਤੁਹਾਡੇ ਗੇਟ ਦੇ ਬਾਹਰ ਹੈ, ਮੇਰੇ ਨਹੀਂ।
इलीगल पार्किंग है मतलब मैं समझा नहीं। तो आप प्लीज इनकी एक काम करिए, आप इसकी कंप्लेंट कर दो ना, थाने में जाके कर दो। हम तो उल्टा परेशान है इससे, यहाँ पे जाम लगता है हॉस्पिटल के बाहर।
ਹਾਂ, ਤੇ ਮੈਂ ਉਹੀ ਕਹਿ ਰਿਹਾ ਨਾ, ਅਗਰ ਤੁਸੀਂ ਵਾਕਈ ਪਰੇਸ਼ਾਨ ਹੋ ਤੇ ਕੀ ਇਸ ਪਰੇਸ਼ਾਨੀ ਦੇ ਚੱਲਦਿਆਂ ਇੱਕ ਵਾਰੀ ਵੀ ਤੁਹਾਡੇ ਵੱਲੋਂ ਕੋਈ ਲੈਟਰ ਜਿਹੜੀ ਪ੍ਰਸ਼ਾਸਨ ਨੂੰ ਲਿਖੀ ਗਈ ਹੈ ਜਾਂ ਨਹੀਂ?
आप यहाँ सामने जो है ना, ये सामने जो चौक पे आपको मिलेंगे यहाँ पे सही मिलेंगे आ, अभी ट्रैफिक के, आप उनसे जाके बात करो कि हमने उनको बोला या नहीं बोला।
ਜੀ। ਨਹੀਂ ਨਹੀਂ, ਉਹ ਠੀਕ ਹੈ ਸਰ, ਮੇਰਾ ਸਵਾਲ ਤੁਸੀਂ ਜਵਾਬ ਹਾਂ ਜਾਂ ਨਾ 'ਚ ਨਹੀਂ ਦਿੱਤਾ। ਕੀ ਤੁਹਾਡੇ ਵੱਲੋਂ ਕਦੀ ਵੀ ਕੋਈ ਲੈਟਰ ਪ੍ਰਸ਼ਾਸਨ ਨੂੰ ਲਿਖੀ ਗਈ ਹੈ ਜਾਂ ਨਹੀਂ?
नहीं, हमने ऐसा कुछ नहीं लिखा, हमने वर्बली बोला है, ठीक है, Okay.
ਦੈਟ ਠੀਕ ਹੈ ਅਨੂਪ ਜੀ, thank you.
ਸੋ ਹਾਲਾਤ ਤੁਸੀਂ ਦੇਖ ਲਏ ਕਿ ਅੰਦਰ ਪਾਰਕਿੰਗ ਸਾਰੀ ਖਾਲੀ ਹੈ ਔਰ ਇਲੀਗਲ ਪਾਰਕਿੰਗ ਦਾ ਸਿਲਸਿਲਾ ਜਿਹੜਾ ਨਿਰੰਤਰ ਜਾਰੀ ਹੈ। ਐਂਬੂਲੈਂਸ ਤੱਕ ਜਿਹੜੀ Fortis Hospital ਦੀ, ਉਹ ਵੀ ਬਾਹਰ ਖੜੀ ਹੋਈ ਹੈ ਔਰ ਅਨੂਪ ਸ਼ਰਮਾ ਜੀ ਜਿਹੜੇ ਇਹਨਾਂ ਦੇ ਪਾਰਕਿੰਗ ਨੂੰ ਮੈਨੇਜ ਕਰਦੇ ਆ, ਉਹਨਾਂ ਵੱਲੋਂ ਕਲੀਅਰ ਤੌਰ ਤੇ ਕਹਿ ਦਿੱਤਾ ਗਿਆ ਕਿ ਅਸੀਂ ਪਰੇਸ਼ਾਨ ਤਾਂ ਬਹੁਤ ਆ, ਲੇਕਿਨ ਕਦੀ ਵੀ ਉਹਨਾਂ ਵੱਲੋਂ ਕੋਈ ਲਿਖਤ ਰੂਪ 'ਚ ਸ਼ਿਕਾਇਤ ਪ੍ਰਸ਼ਾਸਨ ਨੂੰ ਜਿਹੜੀ ਕਦੀ ਵੀ ਨਹੀਂ ਦਿੱਤੀ ਗਈ। ਸੋ ਕਿਤੇ ਨਾ ਕਿਤੇ ਕਲੀਅਰ ਹੋ ਜਾਂਦਾ ਕਿ ਇਹਨਾਂ ਦੀਆਂ ਇੰਟੈਂਸ਼ਨਸ ਜਿਹੜੀਆਂ ਨੇ ਉਹ ਗਲਤ ਨੇ, ਕਿਉਂਕਿ ਅਗਰ ਕੋਈ ਵਾਕਈ ਪਰੇਸ਼ਾਨ ਹੁੰਦਾ ਤਾਂ ਉਹ ਰਿਟਨ ਲੈਟਰ ਜ਼ਰੂਰ ਪ੍ਰਸ਼ਾਸਨ ਨੂੰ ਕਰਦਾ ਕਿ ਅਸੀਂ ਇਲੀਗਲ ਪਾਰਕਿੰਗ ਤੋਂ ਜਿਹੜਾ ਪਰੇਸ਼ਾਨ ਹੈ, ਇਹਨਾਂ ਗੱਡੀਆਂ ਤੇ ਕੋਈ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ, ਕਿਉਂਕਿ ਦੋ ਜਾਂ ਤਿੰਨ ਕਾਰਸ ਵੀ ਅਗਰ ਰਿਕਵਰੀ ਵੈਨ ਵੱਲੋਂ ਲਿਫਟ ਕਰ ਲਿੱਤੀਆਂ ਜਾਂਦੀਆਂ ਤਾਂ ਸ਼ਾਇਦ ਅਗਲੀ ਵਾਰ ਤੋਂ ਉਹੀ ਲੋਕ ਗੱਡੀ ਪਾਰਕ ਕਰਨ ਤੋਂ ਇੱਥੇ ਗੁਰੇਜ਼ ਕਰਦੇ। ਔਰ ਜਾਂ ਫਿਰ ਇੱਥੇ ਨੋ ਪਾਰਕਿੰਗ ਦਾ ਕਲੀਅਰ ਇੱਕ ਨੋਟਿਸ ਲਗਾਇਆ ਜਾ ਸਕਦਾ, ਜਿਹੜਾ ਕਿ ਕੁਝ ਵੀ ਬਾਹਰ ਲਿਖ ਕੇ Fortis Hospital ਵੱਲੋਂ ਨਹੀਂ ਲਾਇਆ ਗਿਆ, ਕੋਈ ਨੋ ਪਾਰਕਿੰਗ ਦਾ ਸਾਈਨ ਨਹੀਂ ਲਾਇਆ ਗਿਆ। ਅਗਰ ਨੋ ਪਾਰਕਿੰਗ ਦਾ ਸਾਈਨ ਇੱਥੇ ਹੋਏਗਾ, ਪ੍ਰਸ਼ਾਸਨ ਇੱਥੇ ਚਲਾਨ ਕਰੇਗਾ, ਤਾਂ ਸ਼ਾਇਦ ਜਿਹੜੇ ਇਲੀਗਲ ਪਾਰਕਿੰਗ ਕਰਦੇ ਉਹਨਾਂ ਦੇ ਮਨ ਦੇ ਵਿੱਚ ਵੀ ਡਰ ਬੈਠ ਜਾਏਗਾ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਪ੍ਰਾਈਮ ਸਵੇਰਾ ਚੈਨਲ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ ਪ੍ਰਾਈਮ ਸਵੇਰਾ। ਧੰਨਵਾਦ।